ਸਾਥੀਓ, ਅੱਜ ਦੀ ਜਿਹੜੀ ਵੀਡੀਓ ਹੈ chicken Lover's ਲਈ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਆਪਾਂ cutest cluck of the town ਵਿਖੇ ਮੌਜੂਦ ਹਾਂ ਔਰ ਇਹ ਹੈ ਜੀ Republic of chicken.
Sir, chicken nuggets ਹੈਗੇ ਆ, chicken ਫਿੰਗਰ ਹੈ, chicken ਕਬਾਬ, ਕੀਵੀਜ਼ ਬੱਚਿਆਂ ਦੇ ਲਈ ਬਹੁਤ ਅੱਛੇ ਹੈ। ਮਟਨ ਦੇ ਵਿੱਚ ਕਬਾਬ ਆ ਗਏ, ਮੀਟ ਬਾਲਸ ਹੈਗੇ ਆ, chicken ਟਿੱਕਾ ਹੈਗਾ ਆ।
ਕਿਹੜੇ ਬਾਲਸ ਹੈਗੇ ਆ?
Meat balls, mutton meat ball, mutton fingers ਹੁੰਦੇ ਆ।
Meat balls.
ਇਹ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ।
ਜੀ ਜੀ
ਇਹ ਸਰ ਬੱਚਿਆਂ ਦੇ ਬਹੁਤ ਫੇਵਰੇਟ ਹੈਗੇ ਆ।
ਜੀ।
ਇਹ ਫਿੰਗਰ ਹੈਗੇ ਤੇ ਜਿਹੜੇ ਤੁਸੀਂ ਮੇਰੇ ਖਿਆਲ ਨਾਲ ਜਿਹੜੀ ਤੁਸੀਂ ਫਿੰਗਰ ਦੀ ਗੱਲ ਕਰਦੇ ਆ, ਜਿਹੜੇ ਦੁਬਈ ਸਪੈਸ਼ਲ ਮਿਲਦੇ ਆ, chicken ਸੌਸੇਜਸ ਹੈ।
ਥੋੜੇ ਲੰਬੇ ਹੁੰਦੇ ਆ ਜੀ। ਅੱਧ ਬਈ ਹਾਂ।
ਇਹ ਸਰ ਛੋਟੇ ਸਾਈਜ਼ ਦੇ ਵਿੱਚ ਹੈ। ਇਹਦੇ ਵਿੱਚ ਸਾਡੇ ਤੋਂ 2-3 ਸਾਈਜ਼ ਮਿਲ ਜੂਗੇ ਤੁਹਾਨੂੰ ਤੇ 2 ਤੋਂ 3 ਫਲੇਵਰ ਮਿਲ ਜੂਗੇ।
ਹੂੰ ਇੱਕ ਤੁਸੀਂ ਹੋਰ ਗੱਲ ਦੱਸਦੇ ਕਿ ਫਰਸਟ ਟੱਚ ਕਸਟਮਰ ਦਾ ਹੁੰਦਾ, ਉਹ ਕਿਵੇਂ ਜੀ?
ਵੱਡੇ ਸਾਈਜ਼ ਦਾ ਮਿਲ ਜੂਗੇ। ਬਿਲਕੁਲ ਸਰ, ਕਿਉਂਕਿ ਅਸੀਂ ਜਦੋਂ ਵੀ ਇੱਥੇ ਸਾਡੇ ਕੰਪਨੀ ਪਲਾਂਟ ਦੇ ਵਿੱਚ ਵੀ ਬਣਦਾ, ਵਿਦਆਊਟ ਗਲਵਜ਼ ਉੱਥੇ ਕੰਮ ਨਹੀਂ ਹੁੰਦਾ।
ਜੀ।
ਅਸੀਂ ਵੀ ਵਿਦਆਊਟ ਗਲਵਜ਼ chicken ਨੂੰ ਟੱਚ ਨਹੀਂ ਕਰੀਦਾ। ਜਿਹੜਾ ਫਸਟ ਟੱਚ ਹੈ, ਉਹ ਸਾਡਾ ਕਸਟਮਰ ਹੀ ਕਰਦਾ chicken ਨੂੰ।
ਹੂੰ
ਇਹ ਸਮੋਕੀ ਫਿੰਗਰ ਹੈਗੇ ਆ ਸਰ, chicken ਫਰੈਂਕਫਰਟਰ ਆਪਾਂ ਇਹਨਾਂ ਨੂੰ ਕਹਿੰਦੇ ਆ।
ਹੂੰ ਆਹ ਸਰ ਕੀ ਚੀਜ਼ ਦਿਖਾਈ?
ਇਹ ਸਰ ਰਾਅ chicken ਹੈ, ਕੱਚਾ chicken ਹੈ, ਫਰੋਜ਼ਨ ਫਾਰਮ ਦੇ ਵਿੱਚ ਹੈਗਾ ਜੀ ਸਾਡੇ ਕੋਲ।
ਅੱਛਾ ਜੀ,
ਤੇ ਬਾਕੀ ਜਿੱਦਾਂ ਇਹ ਫਰੈਸ਼ ਹੈਗਾ ਆ, ਇਹ ਫਰੈਸ਼ ਮਿਲ ਲੂਗਾ। ਅਗਰ ਤੁਸੀਂ ਫਰੋਜ਼ਨ ਲੈਣਾ ਚਾਹੁੰਦੇ ਆ ਤੇ ਇਹਨੂੰ Store ਕਰਨਾ ਚਾਹੁੰਦੇ ਆ, ਮਤਲਬ ਹਫ਼ਤਾ 10 ਦਿਨ ਦੇ ਬਾਅਦ 'ਚ ਤੁਸੀਂ ਬਣਾਉਣਾ, ਤਾਂ ਤੁਸੀਂ ਇਹਨੂੰ Store ਵੀ ਕਰ ਸਕਦੇ ਆ।
ਠੀਕ ਹੈ ਜੀ।
ਇਹਦਾ 800 ਤੋਂ 900 ਗ੍ਰਾਮ ਦੇ ਵਿੱਚ ਵਿੱਚ ਹੁੰਦਾ, ਜਿਹੜੇ ਸਾਡੇ ਕੋਲ chicken ਦਾ ਸਾਈਜ਼ ਹੁੰਦਾ ਹੈ।
ਜੀ।
ਤੇ ਬਾਕੀ ਤੁਸੀਂ ਬਾਹਰ ਦੇਖਦੇ ਹੋ, 1.5 ਕਿਲੋ, 2 ਕਿਲੋ chicken ਤੁਹਾਨੂੰ ਦੇਈ ਜਾਂਦਾ। ਉਹਦਾ ਖਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਤਾਂ ਆਲੂ ਹੈ ਸਰ, ਉਹਦੇ ਵਿੱਚ ਹੈ ਹੀ ਨਹੀਂ ਕੁਝ ਵੀ। ਉਹਦੇ ਵਿੱਚ ਨਾ ਤਾਂ ਕੋਈ ਪ੍ਰੋਟੀਨ ਹੈ ਤੁਹਾਨੂੰ, ਨਾ ਤੁਹਾਡੀ ਬਾਡੀ ਮਤਲਬ।
ਮੈਂ ਉਹੀ ਦੇਖ ਰਿਹਾ ਨਾ ਕਿ ਬਾਹਰ ਜਿਹੜਾ ਲੈਗ ਪੀਸ ਦਾ ਸਾਈਜ਼ ਥੋੜਾ ਵੱਡਾ ਕਈ ਵੇਲੇ ਹੁੰਦਾ, ਕਈ ਵੇਲੇ ਛੋਟਾ ਹੁੰਦਾ।
ਜੀ ਹਾਂਜੀ, ਬਿਲਕੁਲ ਸਰ।
ਇਹ ਸਟੈਂਡਰਡ ਸਾਈਜ਼ ਮੇਰੇ ਖਿਆਲ ਇੱਕੋ ਜਿਹਾ।
ਜੀ ਬਿਲਕੁਲ, ਇਹ ਸਟੈਂਡਰਡ ਸਾਈਜ਼।
ਅੱਛਾ, ਕਈ ਵੇਲੇ ਨਾ ਮਾਵਾਂ ਵਰੀਡ ਰਹਿੰਦੀਆਂ, ਬੱਚੇ ਬਾਹਰ ਖਾਂਦੇ ਆ ਤੇ ਕੀ ਪਤਾ ਹੈਲਦੀ ਹੈ ਕਿ ਨਹੀਂ ਹੈ, ਫਰੈਸ਼ ਹੈ ਕਿ ਪੁਰਾਣਾ ਹੈ।
ਜੀ ਜੀ ਜੀ
ਤਾਂ ਇੱਥੋਂ ਅਗਰ ਲੈ ਕੇ ਜਾਂਦੇ, ਇੰਨੀ ਗੱਲ ਦੀ ਤਾਂ ਗਾਰੰਟੀ ਰਹਿੰਦੀ ਹੈ ਕਿ ਫਰੈਸ਼ ਹੈ।
ਬਿਲਕੁਲ ਸਰ, ਆਪਾਂ ਪੂਰੀ ਗਾਰੰਟੀ ਲੈਂਦੇ ਹਾਂ, ਬਿਲਕੁਲ ਫਰੈਸ਼ ਹੈ ਤੇ ਹੈਲਦੀ ਹੈ
ਜੀ ਜੀ। ਅੱਜ ਕੱਲ੍ਹ ਮੁੰਡੇ ਜਿਮ 'ਚ ਬਹੁਤ ਐਕਸਰਸਾਈਜ਼ ਕਰਦੇ ਆ, ਫਿਰ ਕਈ ਵੇਲੇ ਉਹ ਚਾਹੁੰਦੇ ਕਿ ਸਾਨੂੰ ਜ਼ੀਰੋ ਫੈਟ ਵਾਲਾ chicken ਮਿਲੇ, ਪ੍ਰੋਟੀਨ ਜ਼ਿਆਦਾ ਹੋਵੇ, ਉਹ ਵੀ ਅਵੇਲੇਬਲ ਹੈ
ਜੀ। ਹਾਂਜੀ, ਬਿਲਕੁਲ, ਉਹਨਾਂ ਲਈ ਅਵੇਲੇਬਲ ਹੈ ਸਰ। ਸਾਡੇ ਕੋਲ ਬਾਰਬੀਕਿਊ ਹੁੰਦਾ ਹੈ ਜੀ, ਉਹਨਾਂ ਲਈ ਬਾਰਬੀਕਿਊ ਅਵੇਲੇਬਲ ਹੈਗਾ ਆ।
ਜੀ?
ਤੇ ਬਾਕੀ ਸਾਡੇ ਕੋਲ chicken ਬ੍ਰੈਸਟ ਹੈਗੀ ਆ, ਇਹ ਵੀ ਬਿਲਕੁਲ ਫੈਟ ਫ੍ਰੀ ਹੁੰਦੀ ਹੈ ਜੀ।
ਅੱਛਾ, ਇਹ ਵੀ ਫਰੋਜ਼ਨ 'ਚ ਮਿਲ ਜਾਂਦੀ ਹੈ।
ਇਹ ਵੀ ਫਰੋਜ਼ਨ ਚ ਮਿਲੇ, ਇਹ ਰੈਡੀ ਕਰਕੇ ਵੀ ਦਵਾਂਗੇ, ਫਰੋਜ਼ਨ ਵੀ ਇੱਦਾਂ ਵੀ ਮਿਲ ਜੂਗੀ। ਅਗਰ ਤੁਹਾਡਾ ਨਾਮ ਲੈ ਕੇ ਆਉਂਦੇ ਆ, PB32 ਵਾਲੇ ਦਾ ਨਾਮ ਲੈ ਕੇ ਆਣਗੇ, ਤਾਂ ਆਪਾਂ ਉਹਨਾਂ ਨੂੰ 15%, 15% Discount ਦੇਵਾਂਗੇ ਜੀ।
ਅੱਛਾ, 15% Discount.
ਜੀ ਬਿਲਕੁਲ
ਪਰ ਸਰ, ਜਿਹੜੇ ਨਹੀਂ ਆ ਸਕਦੇ, ਆਰਡਰ ਦੇਣਾ ਚਾਹੁੰਦੇ ਆ, ਡਿਲੀਵਰੀ ਕਰ ਦੋਗੇ?
ਸਰ, ਆਪਾਂ ਡਿਲੀਵਰ ਕਰਦੇ ਹਾਂ ਜੀ ਬਿਲਕੁਲ।
ਕਿੰਨੇ ਕੋਈ ਉਹਦੇ ਐਕਸਟਰਾ ਚਾਰजेस ਤਾਂ ਨਹੀਂ ਹੈਗੇ?
Nawanshahr ਦੇ ਵਿੱਚ ਵਿੱਚ ਕਰਾਂਗੇ। ਨਹੀਂ ਨਹੀਂ ਸਰ, ਤੁਹਾਡਾ ਨਾਮ ਲੈ ਕੇ ਅਗਰ ਕੋਈ ਕਰੂਗਾ ਆਰਡਰ ਤਾਂ ਆਪਾਂ ਫ੍ਰੀ ਆਫ ਕਾਸਟ ਡਿਲੀਵਰੀ ਕਰਾਂਗੇ।
ਚਲੋ, ਨਵਾਂ pb32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ ਦੀ ਜਿਹੜੀ ਵੀਡੀਓ ਹੈ chicken Lover's ਲਈ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਆਪਾਂ cutest cluck of the town ਵਿਖੇ ਮੌਜੂਦ ਹਾਂ ਔਰ ਇਹ ਹੈ ਜੀ Republic of chicken.
ਕਾਫੀ ਸਮੇਂ ਤੋਂ ਭਰਾਵਾਂ ਦੀ ਡਿਮਾਂਡ ਆ ਰਹੀ ਸੀ ਕਿ ਯਾਰ Republic Of Chicken ਪਹਿਲਾਂ ਰਾਹੋਂ ਰੋਡ ਤੇ ਹੁੰਦਾ ਸੀਗਾ, ਲੱਭੋ ਤਾਂ ਸਹੀ ਕਿੱਥੇ ਗਿਆ। ਤਾਂ ਤੁਹਾਨੂੰ ਦੱਸ ਦਈਏ, ਅਸੀਂ ਇਸ ਸਮੇਂ ਸ਼ੰਕਰ ਰਕੇਸ਼ ਮਾਰਕੀਟ, ਪੁਰਾਣੇ ਸਿਨੇਮੇ ਵਾਲੀ ਮਾਰਕੀਟ ਵਿੱਚ ਮੌਜੂਦ ਹਾਂ। ਇੱਥੇ ਅੱਜ Republic Of Chicken ਤੇ Republic Of Chicken ਜਿਹੜਾ ਆ ਨਾਰਥ ਇੰਡੀਆ ਦਾ ਲੀਡਿੰਗ ਮੀਟ ਬ੍ਰਾਂਡ ਹੈ ਔਰ ਇਹਨਾਂ ਦੀ ਖਾਸ ਗੱਲ ਇਹ ਹੈ ਕਿ ਜਿਹੜੇ ਇਹਨਾਂ ਦੇ ਪੈਕੇਜਿੰਗ ਸਟੈਂਡਰਡ ਆ, ਉਹ ਇੰਟਰਨੈਸ਼ਨਲ ਸਟੈਂਡਰਡਸ ਨੂੰ ਮੈਚ ਕਰਦੇ ਆ। ਤੇ ਸਾਡੇ ਭਰਾਵਾਂ ਨੂੰ ਪਤਾ ਹੀ ਹੈ ਕਿ ਜਿਹੜਾ chicken ਹੁੰਦਾ ਇਹਨਾਂ ਦਾ, ਉਹ ਬੜਾ ਯੰਮੀ ਹੁੰਦਾ, ਟੇਸਟ ਬੜਾ ਅਲਟੀਮੇਟ ਹੁੰਦਾ, ਕੱਲੀ ਕੱਲੀ ਬਾਈਟ ਜਿਹੜੀ ਹੁੰਦੀ ਆ ਉਹ ਬੜੀ ਅਮੇਜ਼ਿੰਗ ਆਉਂਦੀ ਆ। ਅੰਦਰ ਚੱਲ ਕੇ ਤੁਹਾਨੂੰ ਪੂਰੀ ਡਿਟੇਲ ਦਿਖਾਉਂਦੇ ਹਾਂ। ਤਾਂ ਤੁਸੀਂ ਦੇਖਿਆ ਕਿ ਕਿੰਨੀ ਵੈਰਾਈਟੀ Republic Of Chicken ਦੇ ਇਸ Store ਤੇ ਮੌਜੂਦ ਹੈ ਔਰ ਸਾਨੂੰ ਇਸ ਪੂਰੀ ਵੀਡੀਓ ਵਿੱਚ ਅਸਿਸਟ ਕਰਨਗੇ ਸੰਦੀਪ ਜੀ, ਜੋ ਇੱਥੇ ਮੈਨੇਜਰ ਨੇ। ਸੰਦੀਪ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਸੰਦੀਪ ਜੀ, ਦਿਖਾਓ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ ਔਰ ਤੁਹਾਡਾ ਮੈਨਿਊ ਕਿੱਥੋਂ ਸ਼ੁਰੂ ਹੋ ਜਾਂਦਾ ਜੀ?
ਸਰ, ਸਾਡੇ ਦੇ ਮੈਨਿਊ ਦੇ ਵਿੱਚ ਸਾਡੇ ਕੋਲ ਈਜ਼ੀ ਕੁੱਕ ਦੇ ਵਿੱਚ ਤੁਸੀਂ ਦੇਖੋਗੇ ਤਾਂ chicken ਨਗੇਟਸ ਹੈਗੇ ਆ, chicken ਫਿੰਗਰ ਹੈ, chicken ਕਬਾਬ, ਕੀਵੀਜ਼ ਬੱਚਿਆਂ ਦੇ ਲਈ ਬਹੁਤ ਅੱਛੇ ਹੈ।
ਹੂੰ ਹੂੰ
ਮਟਨ ਦੇ ਵਿੱਚ ਕਬਾਬ ਆ ਗਏ, ਮੀਟ ਬਾਲਸ ਹੈਗੇ ਆ, chicken ਟਿੱਕਾ ਹੈਗਾ ਆ।
ਕਿਹੜੇ ਬਾਲਸ ਹੈਗੇ ਆ?
Meat balls, mutton meat ball mutton ਦੇ ਸਰ ਹੈਗੇ ਆ ਸਾਡੇ ਕੋਲ।
Meat balls ਜੀ।
ਬਾਕੀ ਜਿਮ ਆਈਟਮਾਂ ਸਾਡੇ ਕੋਲ ਇੱਕ ਤਾਂ ਬਾਰਬੀਕਿਊ ਹੈ, ਤੁਸੀਂ ਉਹ ਜ਼ੀਰੋ ਫੈਟ ਫ੍ਰੀ ਹੁੰਦਾ, ਅਤੇ ਇੱਕ ਸਮੋਕ chicken ਬ੍ਰੈਸਟ ਆ, ਜਿਹੜੇ ਜਿਮ ਵਾਲੇ ਖਾਣਾ ਬਹੁਤ ਪਸੰਦ ਕਰਦੇ ਆ ਅਤੇ ਇਹਦੇ ਵਿੱਚ ਬਿਲਕੁਲ ਜ਼ੀਰੋ ਫੈਟ ਹੁੰਦੀ ਹੈ।
ਜੀ ਜੀ। ਹੂੰ
ਅਤੇ ਬਾਕੀ ਆਪਣੇ ਕੋਲ ਰੋਅ chicken ਦੇ ਵਿੱਚ ਫਰੈਸ਼ ਅਤੇ ਫਰੋਜ਼ਨ ਦੋਨੋਂ ਵਰਾਇਟੀਆਂ ਮਿਲ ਜੂਗੀਆਂ। ਅਤੇ ਜਿਹੜਾ ਸਾਡਾ ਫਰੈਸ਼ chicken ਦਾ ਪ੍ਰਾਈਸ ਹੈ।
ਅੱਛਾ, ਫਲੱਫੀ, ਇਹ ਫੈਬੂਲਸ ਤਾਂ ਲੱਗ ਰਿਹਾ, ਪਰ ਨਾਲ ਦੀ ਹੁਣ ਫਲੱਫੀ ਜਿਹਾ ਵੀ ਲੱਗ ਰਿਹਾ।
ਹਾਂਜੀ ਬਿਲਕੁਲ ਸਰ, ਕੁਆਲਿਟੀ ਸਾਡੇ ਕੋਲ ਬਹੁਤ ਵਧੀਆ ਹੁੰਦੀ chicken ਦੀ, ਕਿਉਂਕਿ ਕੰਪਨੀ ਦਾ ਸਾਰਾ ਕੁਛ ਆਪਣਾ ਹੀ ਹੈਗਾ, ਫੀਡ ਵੀ ਆਪਣੀ ਹੈ, ਪੋਲਟਰੀ ਫੀਡ ਸਾਰਾ ਕੁਛ ਕੰਪਨੀ ਦਾ ਆਪਣਾ ਹੈਗਾ ਹੈ ਸਰ।
ਪੋਲਟਰੀ ਆਪਣੀ ਹੈ? ਠੀਕ ਹੈ ਜੀ।
ਅਤੇ ਬਾਕੀ ਆਪਣੇ ਕੋਲ chicken ਜਿਹੜੇ ਰੇਟ ਹੈਗੇ ਆ, ਜਿਹੜੇ ਫਰੈਸ਼ chicken ਦੇ ਰੇਟ ਹੈ, ਮਾਰਕੀਟ ਦੇ ਨਾਲ ਹੀ ਹੈ ਸਰ, ਥੋੜ੍ਹਾ ਬਹੁਤਾ ਫਰਕ ਹੈਗਾ, 10 ਤੋਂ 20 ਰੁਪਏ ਦਾ ਫਰਕ ਹੈ।
ਔਰ ਚਲੋ ਜੇ ਤੁਸੀਂ ਕੁਆਲਿਟੀ ਇੰਨੀ ਅੱਛੀ ਦੇ ਰਹੇ ਆ,
ਹਾਂਜੀ ਵੀ ਉਹ ਸਰ ਇੰਨਾ ਕੁ ਤਾਂ ਬਣਦਾ ਹੀ ਆ, 10-20 ਰੁਪਏ ਦਾ ਫਰਕ ਹੋਏਗਾ।
ਇੰਟਰਨੈਸ਼ਨਲ ਸਟੈਂਡਰਡਸ ਨੂੰ ਜੇਕਰ ਤੁਸੀਂ ਮੈਚ ਕਰ ਰਹੇ ਆ, ਸੈਨੀਟੇਸ਼ਨ ਬਹੁਤ ਹੈ, ਕਿਉਂਕਿ ਤੁਸੀਂ, ਚਲੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਲੇਕਿਨ ਕਿਤੋਂ ਅਸੀਂ ਬਾਹਰੋਂ ਰਾਅ ਖਰੀਦਦੇ ਆ ਤਾਂ ਤੁਹਾਨੂੰ ਪਤਾ ਮੱਖੀਆਂ ਭੀਂ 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 ਕਰਦੀਆਂ।
ਬਿਲਕੁਲ। ਹਾਂਜੀ, ਮੱਖੀਆਂ ਬਹੁਤ ਗੰਦ ਹੁੰਦਾ ਸਰ, ਉੱਥੇ ਖੜ੍ਹਨ ਨੂੰ ਦਿਲ ਨਹੀਂ ਕਰਦਾ। ਇੱਥੇ ਬਿਲਕੁਲ ਸਮੈਲ ਨਹੀਂ ਆਉਂਦੀ ਹੈਗਾ, ਸਮੈਲ ਫਰੀ ਹੈਗਾ ਆ, ਕੋਈ ਵੀ ਗੰਦੀ ਸਮੈਲ ਨਹੀਂ ਤੁਹਾਨੂੰ ਆਉਂਦੀ ਬਈ।
ਹੂੰ ਸੈਨੀਟੇਸ਼ਨ ਪੂਰੀ ਹੈ, ਸਫਾਈ ਪੂਰੀ ਹੈ। ਔਰ ਇੱਕ ਖਾਸ ਗੱਲ ਜਿਹੜੀ ਸੰਦੀਪ ਜੀ ਤੋਂ ਆ ਕੇ ਮੈਨੂੰ ਪਤਾ ਲੱਗਿਆ ਕਿ Republic Of Chicken ਦੀ ਪੋਲਟਰੀ ਆਪਣੀ ਹੈ, ਫੀਡ ਆਪਣੀ ਹੈ, ਤਾਂ ਇਹਨਾਂ ਨੂੰ ਪਤਾ ਕਿ chicken ਕਿਵੇਂ ਤਿਆਰ ਕਰਨਾ ਔਰ ਉਹਦੇ ਬਾਅਦ ਤੁਹਾਨੂੰ ਨਿਸ਼ਚਿੰਤ ਹੋ ਕੇ ਤੁਸੀਂ ਜਿਹੜਾ ਇੱਥੋਂ ਖਰੀਦ ਸਕਦੇ ਹੋ ਤੇ ਆਪਣੇ ਘਰ ਜਾ ਕੇ ਕੁੱਕ ਕਰ ਸਕਦੇ ਹੋ।
ਬਿਲਕੁਲ ਸਰ।
ਜੇ ਇੱਥੇ ਪਕਾਉਣਾ ਹੋਵੇ ਤਾਂ ਤੁਸੀਂ ਪਕਾ ਕੇ ਦੇ ਦਿੰਦੇ ਰੈਡੀ ਕਰਕੇ?
ਸਰ ਸਾਡੇ ਕੋਲ ਜਿਹੜੇ ਸਨੈਕਸ ਹੈਗੇ ਉਹ ਤਾਂ ਮੋਸਟਲੀ ਅਸੀਂ ਸਾਰੇ ਜ਼ਿਆਦਾਤਰ ਇੱਥੇ ਰੈਡੀ ਕਰਕੇ ਦੇਈਦੇ ਆ, ਅਤੇ ਘਰੇ ਵੀ ਸਰ ਉਹਨੂੰ ਰੈਡੀ ਕਰਨ ਨੂੰ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ, 4 ਤੋਂ 5 ਮਿੰਟ ਲੱਗਦੇ ਆ।
ਹੂੰ
ਅਤੇ ਸਾਡੇ ਕੋਲ ਜਿਹੜੇ ਰੈਡੀ ਹੁੰਦੇ ਆ ਉਹ ਜਾਂ ਤਾਂ ਤੁਸੀਂ ਮਾਈਕ੍ਰੋਵੇਵ ਆਈਟਮਾਂ ਹੁੰਦੀਆਂ ਸਾਡੇ ਕੋਲ, ਅਸੀਂ ਮਾਈਕ੍ਰੋਵੇਵ ਦੇ ਵਿੱਚ 3 ਤੋਂ 4 ਮਿੰਟ ਲੈਂਦੇ ਆ ਰੈਡੀ ਹੋਣ ਨੂੰ।
ਜੀ।
ਅਤੇ ਬਾਕੀ ਸਾਡੇ ਕੋਲ chicken ਨਗੇਟਸ ਹੋ ਗਏ, ਜਿਹੜੇ ਫਰਾਈਡ ਆਈਟਮਾਂ ਹੈਗੀਆਂ, ਉਹ ਤੁਸੀਂ ਨੋਰਮਲ ਘਰੇ ਜਾ ਕੇ ਓਇਲ ਦੇ ਵਿੱਚ ਪ੍ਰੀਹੀਟ ਕਰਕੇ ਉਹਨੂੰ ਤੁਸੀਂ ਰੈਡੀ ਕਰ ਸਕਦੇ ਹੋ।
ਹੂੰ ਜੀ। ਅੱਛਾ, ਇੱਕ ਨਾ chicken ਫਿੰਗਰਸ ਬਹੁਤ ਚਰਚਾ 'ਚ ਰਹਿੰਦੇ, ਮੈਨੂੰ ਪਤਾ ਨਹੀਂ ਉਹਨੂੰ ਪ੍ਰੋਪਰਲੀ ਕੀ ਕਹਿੰਦੇ ਆ, ਉਹ ਹੈ ਆਪਣੇ ਕੋਲ ਅਵੇਲੇਬਲ?
ਸਰ, ਫਿੰਗਰਸ ਸਾਡੇ ਕੋਲ ਇੱਕ ਦੋ ਟਾਈਪ ਦੇ ਆਉਂਦੇ। ਇੱਕ ਤਾਂ ਸਾਡੇ ਕੋਲ ਫਰਾਈਡ ਦੇ ਵਿੱਚ ਫਿੰਗਰਸ ਹੁੰਦੇ ਆ, ਇਹ ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ।
ਜੀ ਜੀ
ਇਹ ਸਰ ਬੱਚਿਆਂ ਦੇ ਬਹੁਤ ਫੇਵਰੇਟ ਹੈਗੇ ਆ।
ਜੀ।
ਇਹ ਫਿੰਗਰ ਹੈਗੇ ਤੇ ਜਿਹੜੇ ਤੁਸੀਂ ਮੇਰੇ ਖਿਆਲ ਨਾਲ ਜਿਹੜੀ ਤੁਸੀਂ ਫਿੰਗਰ ਦੀ ਗੱਲ ਕਰਦੇ ਆ, ਜਿਹੜੇ ਦੁਬਈ ਸਪੈਸ਼ਲ ਮਿਲਦੇ ਆ, chicken ਸੌਸੇਜਸ ਹੈ।
ਥੋੜੇ ਲੰਬੇ ਹੁੰਦੇ ਆ ਜੀ। ਅੱਧ ਬਈ ਹਾਂ।
ਇਹ ਸਰ ਛੋਟੇ ਸਾਈਜ਼ ਦੇ ਵਿੱਚ ਹੈ। ਇਹਦੇ ਵਿੱਚ ਸਾਡੇ ਤੋਂ 2-3 ਸਾਈਜ਼ ਮਿਲ ਜੂਗੇ ਤੁਹਾਨੂੰ ਤੇ 2 ਤੋਂ 3 ਫਲੇਵਰ ਮਿਲ ਜੂਗੇ।
ਹੂੰ ਹੂੰ ਹੂੰ
ਤੇ ਇਹ ਵੀ ਇਹ ਮਤਲਬ ਬਹੁਤ ਅੱਛੀ ਕੁਆਲਿਟੀ ਹੈਗੀ ਹੈ ਸਰ।
ਹੂੰ। ਅੱਛਾ, ਇੱਥੇ ਲਿਖਿਆ safe and healthy, creamy, juicy, tasty bites, easy cook.
ਜੀ
ਜੋ ਚੀਜ਼ਾਂ ਤੁਸੀਂ ਦੱਸ ਰਹੇ ਹੋ ਸਾਰੀਆਂ ਇੱਥੇ ਆਲਰੇਡੀ ਮੈਂਸ਼ਨ ਹੈਗੀਆਂ।
ਹਾਂਜੀ, ਬਿਲਕੁਲ ਸਰ, ਬਿਲਕੁਲ ਜੂਸੀ ਹੋਏਗਾ ਸਰ।
ਇਹ ਜੂਸੀ ਵੀ ਹੋਏਗਾ ਜੀ? ਟੇਸਟੀ ਬਾਈਟ ਕਹਿੰਦੇ ਹਰ ਬਾਈਟ 'ਚ ਟੇਸਟ ਹੈ ਜੀ। ਤੇ ਸੇਫ ਐਂਡ ਹੈਲਦੀ, ਹੈਲਦੀ ਤੁਸੀਂ ਇਸ ਕਰਕੇ ਕਹਿ ਰਹੇ ਹੋ ਕਿਉਂਕਿ ਤੁਸੀਂ ਆਪਣੀ ਫੀਡ ਦਿੰਦੇ ਹੋ।
ਹਾਂਜੀ, ਬਿਲਕੁਲ ਜੀ। ਹਾਂਜੀ, ਆਪਣੀ ਫੀਡ ਦਿੰਦੇ ਹਾਂ ਅਸੀਂ।
ਨੈਟ weight 400 gram.
400 gram ਹੈ ਸਰ।
ਠੀਕ ਹੈ ਜੀ। ਔਰ ਤੁਸੀਂ ਜਿਹੜੀ ਗੱਲ ਆਖੀ ਹੈ ਕਿ ਪ੍ਰਾਈਸ ਬਹੁਤ ਜ਼ਿਆਦਾ ਤਾਂ ਨਹੀਂ ਹੈ, 275 ਰੁਪਏ ਆ।
ਹਾਂਜੀ, 275 ਰੁਪਏ ਸਰ।
ਔਰ ਈਜ਼ੀ ਟੂ ਕੁੱਕ ਹੈ, ਤੇ ਇੱਥੇ ਜੇ ਕੁੱਕ ਕਰਾਉਣਾ ਹੋਵੇ ਤੁਸੀਂ ਕੁੱਕ ਕਰਕੇ ਦਿੰਦੇ?
ਕੁੱਕ ਕਰਕੇ ਦੇਵਾਂਗੇ ਸਰ।
ਠੀਕ ਹੈ ਜੀ। ਫਿੰਗਰਸ ਉਹ ਵਾਲੀਆਂ ਮੇਰੇ ਖਿਆਲ ਇੱਧਰ ਪਈਆਂ।
ਹਾਂਜੀ, ਉਹਦੇ ਵਿੱਚ ਸਰ ਮੈਂ ਤੁਹਾਨੂੰ ਦੱਸਿਆ ਨਾ, ਜਦੋਂ 3 ਤੋਂ 4 ਫਲੇਵਰ ਹੈਗੇ ਸਰ। ਇਹ ਸਮੋਕੀ ਫਿੰਗਰ ਹੈਗੇ ਆ ਸਰ, chicken ਫਰੈਂਕਫਰਟਰ ਆਪਾਂ ਇਹਨਾਂ ਨੂੰ ਕਹਿੰਦੇ ਆ।
ਆਹ ਸਰ ਕੀ ਚੀਜ਼ਾਂ ਦਿਖਾਈ?
ਇਹ ਸਰ ਰਾਅ chicken ਹੈ, ਕੱਚਾ chicken ਹੈ, ਫਰੋਜ਼ਨ ਫਾਰਮ ਦੇ ਵਿੱਚ ਹੈਗਾ ਜੀ ਸਾਡੇ ਕੋਲ।
ਅੱਛਾ ਜੀ,
ਤੇ ਬਾਕੀ ਜਿੱਦਾਂ ਇਹ ਫਰੈਸ਼ ਹੈਗਾ ਆ, ਇਹ ਫਰੈਸ਼ ਮਿਲ ਲੂਗਾ। ਅਗਰ ਤੁਸੀਂ ਫਰੋਜ਼ਨ ਲੈਣਾ ਚਾਹੁੰਦੇ ਆ ਤੇ ਇਹਨੂੰ ਸਟੋਰ ਕਰਨਾ ਚਾਹੁੰਦੇ ਆ, ਮਤਲਬ ਹਫ਼ਤਾ 10 ਦਿਨ ਦੇ ਬਾਅਦ 'ਚ ਤੁਸੀਂ ਬਣਾਉਣਾ, ਤਾਂ ਤੁਸੀਂ ਇਹਨੂੰ ਸਟੋਰ ਵੀ ਕਰ ਸਕਦੇ ਆ।
ਠੀਕ ਹੈ ਜੀ।
ਇਹ ਸਾਡੇ ਕੋਲ ਬਿਲਕੁਲ ਫਰੈਸ਼ ਹੈ। ਤੁਸੀਂ ਅਗਰ ਜਾ ਕੇ ਹੁਣੇ ਬਣਾਉਣਾ ਤਾਂ ਕਟਵਾ ਕੇ ਤੁਸੀਂ ਜਾ ਕੇ ਬਣਵਾ ਸਕਦੇ ਹੋ।
ਤੇ ਫਿਰ ਪੀਸ ਵੱਡੇ ਵੱਡੇ ਤਾਂ ਨਹੀਂ ਕਰਕੇ ਦਿੰਦੇ, ਕਿਉਂਕਿ ਬੜੀ ਵਾਰ ਸ਼ਿਕਾਇਤ ਆਉਂਦੀ ਹੈ।
ਉਹ ਸਰ ਕਸਟਮਰ ਦੀ ਡਿਮਾਂਡ ਤੇ ਡਿਪੈਂਡ ਹੁੰਦਾ। ਅਗਰ ਕਸਟਮਰ ਨੇ ਛੋਟੇ ਕਰਵਾਉਣੇ ਤਾਂ ਆਪਾਂ ਛੋਟੇ ਕਰਕੇ ਦੇਈਦਾ, ਅਗਰ ਵੱਡੇ ਚਾਹੀਦੇ ਤਾਂ ਛੋਟੇ।
ਇੱਕ ਤੁਸੀਂ ਹੋਰ ਗੱਲ ਦੱਸਦੇ ਕਿ ਫਰਸਟ ਟੱਚ ਕਸਟਮਰ ਦਾ ਹੁੰਦਾ, ਉਹ ਕਿਵੇਂ ਜੀ?
ਬਿਲਕੁਲ ਸਰ, ਕਿਉਂਕਿ ਅਸੀਂ ਜਦੋਂ ਵੀ ਇੱਥੇ ਸਾਡੇ ਕੰਪਨੀ ਪਲਾਂਟ ਦੇ ਵਿੱਚ ਵੀ ਬਣਦਾ, ਵਿਦਆਊਟ ਗਲਵਜ਼ ਉੱਥੇ ਕੰਮ ਨਹੀਂ ਹੁੰਦਾ।
ਜੀ।
ਅਸੀਂ ਵੀ ਵਿਦਆਊਟ ਗਲਵਜ਼ chicken ਨੂੰ ਟੱਚ ਨਹੀਂ ਕਰੀਦਾ। ਜਿਹੜਾ ਫਸਟ ਟੱਚ ਹੈ ਉਹ ਸਾਡਾ ਕਸਟਮਰ ਹੀ ਕਰਦਾ chicken ਨੂੰ।
ਤੇ ਆ ਮੇਰੇ ਖਿਆਲ ਤੁਸੀਂ ਬ੍ਰੈਸਟ ਰੱਖੇ ਜੀ, chicken breast ਵੀ ਜੀ।
ਜੀ ਬਿਲਕੁਲ, ਇਹ chicken ਬ੍ਰੈਸਟ ਹੈ। ਹਾਂਜੀ, chicken ਲੈਗ ਪੀਸ ਹੈਗੇ ਆ, ਇਹ ਹੋਲ chicken ਹੈ ਜੀ।
ਹੂੰ ਹੂੰ ਤੇ ਲੈਗ ਪੀਸ ਦਾ ਸਾਈਜ਼ ਵੀ ਸਿਮਿਲਰ ਜਿਹਾ ਹੀ ਹੁੰਦਾ
ਸਿਮਿਲਰ ਹੀ ਹੁੰਦਾ ਸਰ, chicken ਛੋਟਾ ਹੀ ਹੁੰਦਾ, 800 ਤੋਂ 900 ਗ੍ਰਾਮ ਦੇ ਵਿੱਚ ਵਿੱਚ ਹੁੰਦਾ ਜਿਹੜੇ ਸਾਡੇ ਕੋਲ chicken ਦਾ ਸਾਈਜ਼ ਹੁੰਦਾ ਹੈ।
ਜੀ?
ਤੇ ਬਾਕੀ ਤੁਸੀਂ ਬਾਹਰ ਦੇਖਦੇ ਹੋ 1.5 ਕਿਲੋ 2 ਕਿਲੋ chicken ਤੁਹਾਨੂੰ ਦੇਈ ਜਾਂਦਾ, ਉਹਦਾ ਖਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਤਾਂ ਆਲੂ ਹੈ ਸਰ, ਉਹਦੇ ਵਿੱਚ ਹੈ ਹੀ ਨਹੀਂ ਕੁਝ ਵੀ। ਉਹਦੇ ਵਿੱਚ ਨਾ ਤਾਂ ਕੋਈ ਪ੍ਰੋਟੀਨ ਹੈ ਤੁਹਾਨੂੰ, ਨਾ ਤੁਹਾਡੀ ਬੋਡੀ ਮਤਲਬ।
ਮੈਂ ਉਹੀ ਦੇਖ ਰਿਹਾ ਨਾ ਕਿ ਬਾਹਰ ਜਿਹੜਾ ਲੈਗ ਪੀਸ ਦਾ ਸਾਈਜ਼ ਥੋੜਾ ਵੱਡਾ ਕਈ ਵੇਲੇ ਹੁੰਦਾ, ਕਈ ਵੇਲੇ ਛੋਟਾ ਹੁੰਦਾ।
ਜੀ ਹਾਂਜੀ, ਕਿਉਂਕਿ ਸਰ ਜੀ ਬਿਲਕੁਲ, ਇਹ ਸਟੈਂਡਰਡ ਸਾਈਜ਼ ਹੈ।
ਇਹ ਸਟੈਂਡਰਡ ਸਾਈਜ਼ ਮੇਰੇ ਖਿਆਲ ਇੱਕੋ ਜਿਹਾ ਜੀ।
ਸਾਡੇ ਕੋਲ chicken ਦਾ ਸਾਈਜ਼ ਵੀ ਤੁਸੀਂ ਦੇਖੋਗੇ 800, 700 ਤੋਂ 800 ਗ੍ਰਾਮ ਦੇ ਵਿੱਚ ਵਿੱਚ, ਬਹੁਤ ਛੋਟਾ ਸਾਈਜ਼ ਹੈ
ਜੀ ਹਾਂ, ਬਹੁਤ ਸਿਮਿਲਰ ਹੈ, ਇੱਕੋ ਜਿਹਾ ਹੀ ਆ। ਮੈਂ ਤਾਂ ਹੀ ਕਿਹਾ ਕੁਝ ਫਲਫੀ ਐਂਡ ਫੈਬੂਲਸ ਜਿਹਾ ਲੱਗ ਰਿਹਾ ਜੀ।
ਜੀ।
ਅੱਛਾ, ਆਪਾਂ ਇੱਕ ਵਾਰੀ ਬਾਲਸ ਵੀ ਕੱਢ ਕੇ ਦਿਖਾ ਦਈਏ, ਕਿਉਂਕਿ ਜੇਕਰ ਛੋਟੇ ਬੱਚੇ ਦੇਖ ਰਹੇ ਆ, ਜਿਵੇਂ ਬੱਚੇ ਬੜੇ ਐਕਸਾਈਟਡ ਹੋ ਜਾਂਦੇ, ਮਟਨ ਵਾਲੀ ਵੀ ਕੱਢ ਦਿਓ ਜੀ।
ਹਾਂਜੀ, ਬਾਲਸ ਦੇ ਵਿੱਚ ਸਰ ਸਾਡੇ ਕੋਲ ਦੋ ਹੈਗੇ ਆ। ਇਹ chicken ਮਿਨੀ ਕੀਵ ਹੈ, ਇਹਦੇ ਵਿੱਚ ਚੀਜ਼ ਫਿਲਿੰਗ ਹੁੰਦੀ ਹੈ, ਮੋਜ਼ਰੇਲਾ ਚੀਜ਼ ਦੀ ਫਿਲਿੰਗ ਹੁੰਦੀ ਹੈ ਜੀ।
ਹੂੰ
ਤੇ ਬਾਕੀ ਤੁਹਾਨੂੰ ਮਟਨ ਦੇ ਵਿੱਚ ਇਹ ਮੀਟ ਬਾਲ ਮਿਲ ਜੂਗੇ।
ਹੂੰ। ਅੱਛਾ, ਕਈ ਵੇਲੇ ਨਾ ਮਾਵਾਂ ਵਰੀਡ ਰਹਿੰਦੀਆਂ, ਬੱਚੇ ਬਾਹਰ ਖਾਂਦੇ ਆ ਤਾਂ ਕੀ ਪਤਾ ਹੈਲਦੀ ਹੈ ਕਿ ਨਹੀਂ ਹੈ, ਫਰੈਸ਼ ਹੈ ਕਿ ਪੁਰਾਣਾ ਹੈ, ਤਾਂ ਇੱਥੋਂ ਅਗਰ ਲੈ ਕੇ ਜਾਂਦੇ ਇੰਨੀ ਗੱਲ ਦੀ ਤਾਂ ਗਾਰੰਟੀ ਰਹਿੰਦੀ ਹੈ ਕਿ ਫਰੈਸ਼ ਹੈ
ਜੀ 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 ਬਿਲਕੁਲ ਸਰ, ਆਪਾਂ ਪੂਰੀ ਗਰੰਟੀ ਲੈਂਦੇ ਹਾਂ, ਬਿਲਕੁਲ ਫਰੈਸ਼ ਹੈ ਤੇ ਹੈਲਦੀ ਹੈ।
ਜੀ। ਜੀ, ਨਾਲ ਡਿਪਸ ਵੀ ਦਿੰਦੇ ਹੋ ਤੁਸੀਂ?
ਬਿਲਕੁਲ ਸਰ, ਡਿਪਸ ਮਿਲ ਜੂਗੀਆਂ ਤੁਹਾਨੂੰ, ਨਾਲ ਕੰਪਲੀਮੈਂਟਰੀ ਦਵਾਂਗੇ ਡਿਪਸ ਆਪਾਂ ਸਾਰੀਆਂ।
ਚਲੋ ਉਹ ਜੇ ਉਹ ਅਗਲੇ ਦੀ ਮਰਜ਼ੀ ਆ।
ਅਗਰ ਤੁਸੀਂ ਐਕਸਟਰਾ ਲੈਣੀ ਹੈ ਤਾਂ ਉਹ। ਹਾਂਜੀ ਜੀ ਜੀ।
ਈਜ਼ੀ ਕੁੱਕ 'ਚ ਮੈਨੂੰ ਈਜ਼ੀ ਕੁੱਕ ਮਟਨ ਵੀ ਨਜ਼ਰ ਆ ਰਿਹਾ। chicken ਦਾ ਤੁਸੀਂ ਦੱਸ ਦਿੱਤਾ, ਮਟਨ ਵੀ ਈਜ਼ੀ ਕੁੱਕ ਵਾਲਾ ਦੇ ਦਿੰਦੇ ਆ?
ਹਾਂਜੀ, ਮਟਨ ਦੇ ਵਿੱਚ ਸਰ ਸਾਡੇ ਕੋਲ ਕਬਾਬ ਤੇ ਮੀਟ ਬਾਲ ਤੁਹਾਨੂੰ ਹੁਣੇ ਮੈਂ ਦਿਖਾ ਦਿੱਤੀ ਹੈ। ਮਟਨ ਇਹ ਦੋ ਹੀ ਆਈਟਮਾਂ ਹੁੰਦੀਆਂ ਸਾਡੇ ਕੋਲ।
ਤੁਸੀਂ ਇੱਕ ਹੋਰ ਗੱਲ ਦੱਸਦੇ ਕਿ 90% ਤੁਹਾਡੇ ਕੋਲ ਮਟਨ ਹੀ ਹੁੰਦਾ ਜਿਹੜਾ ਤੁਸੀਂ ਈਜ਼ੀ ਟੂ ਕੁੱਕ ਦਿੰਦੇ ਹੋ।
ਜਦੋਂ ਸਰ ਸਾਡੇ ਕੋਲ ਨਾ ਬਾਕੀ ਜਿਹੜੇ ਪ੍ਰੋਡਕਟ ਹੈਗੇ, ਇਹਦੇ ਵਿੱਚ 90% chicken ਹੀ ਹੁੰਦਾ ਹੈ, chicken ਤੇ ਮਟਨ। ਅਗਰ ਤੁਸੀਂ ਮਟਨ ਦਾ ਪ੍ਰੋਡਕਟ ਲੈਂਦੇ ਆ ਤਾਂ ਉਹਦੇ ਵਿੱਚ ਮਟਨ ਦੀ ਕੁਆਂਟੀਟੀ 90% ਹੁੰਦੀ ਹੈ, ਬਾਕੀ ਵੈਜੀਟੇਬਲ ਵਗੈਰਾ ਜੋ ਮਿਕਸ ਕਰਕੇ ਉਹਨੂੰ ਬਣਾਇਆ ਹੁੰਦਾ ਉਹ ਹੁੰਦਾ 10%। ਤੇ ਬਾਕੀ ਅਗਰ ਤੁਸੀਂ ਬਾਹਰੋਂ ਲੈਂਦੇ ਆ ਤਾਂ ਉਹਦੇ ਵਿੱਚ 60% 'ਚ ਮਟਨ ਹੁੰਦਾ ਤੇ ਬਾਕੀ 40% ਬਾਕੀ ਪਾਇਆ ਹੁੰਦਾ ਜੀ ਉਹਨਾਂ ਨੇ।
ਜੀ। ਫਰੋਜ਼ਨ ਮਟਨ ਵੀ ਤੁਸੀਂ ਦੱਸ ਦਿੱਤਾ, ਈਜ਼ੀ ਕੁੱਕ ਵੀ ਤੁਸੀਂ ਦੱਸ ਦਿੱਤਾ। ਕੋਲਡ ਕੱਟ ਸਰ ਕੀ ਹੋਇਆ ਜੀ?
ਕੋਲਡ ਕਟਸ ਦੇ ਵਿੱਚ ਜਿੱਦਾਂ ਤੁਸੀਂ ਕਹਿੰਦੇ ਸੀ ਫਿੰਗਰ, chicken ਸੌਸੇਜਸ ਹੋ ਗਿਆ, ਸਲਾਮੀ ਹੋ ਗਈ ਇਹ।
ਹਾਂ, ਸਲਾਮੀ ਬਹੁਤ ਡਿਮਾਂਡ 'ਚ ਹੈ ਜੀ।
ਹਾਂਜੀ, chicken ਸਲਾਮੀ ਹੋ ਗਈ, ਇਹ ਕੋਲਡ ਕਟਸ ਦੇ ਵਿੱਚ ਆਏ ਨਹੀਂ।
ਜੀ ਜੀ।
ਆਪਾਂ ਇਹਨਾਂ ਨੂੰ ਠੰਡਾ ਵੀ ਖਾ ਸਕਦੇ ਹਾਂ, ਇਹਨਾਂ ਨੂੰ ਕੁੱਕ ਕਰਨ ਦੀ ਜ਼ਰੂਰਤ ਨਹੀਂ ਹੁੰਦੀ।
ਤੇ ਜਿਵੇਂ ਅੱਜ ਕੱਲ੍ਹ ਮੁੰਡੇ ਜਿਮ 'ਚ ਬਹੁਤ ਐਕਸਰਸਾਈਜ਼ ਕਰਦੇ ਆ, ਫਿਰ ਕਈ ਵੇਲੇ ਉਹ ਚਾਹੁੰਦੇ ਕਿ ਸਾਨੂੰ ਜ਼ੀਰੋ ਫੈਟ ਵਾਲਾ chicken ਮਿਲੇ, ਪ੍ਰੋਟੀਨ ਜ਼ਿਆਦਾ ਹੋਵੇ, ਉਹ ਵੀ ਅਵੇਲੇਬਲ ਹੈਗਾ?
ਜੀ। ਹਾਂਜੀ, ਬਿਲਕੁਲ, ਉਹਨਾਂ ਲਈ ਅਵੇਲੇਬਲ ਹੈ ਸਰ। ਸਾਡੇ ਕੋਲ ਬਾਰਬੀਕਿਊ ਹੁੰਦਾ ਹੈ ਜੀ, ਉਹਨਾਂ ਲਈ ਬਾਰਬੀਕਿਊ ਅਵੇਲੇਬਲ ਹੈਗਾ ਆ।
ਜੀ।
ਤੇ ਬਾਕੀ ਸਾਡੇ ਕੋਲ chicken ਬ੍ਰੈਸਟ ਹੈਗੀ ਹੈ, ਇਹ ਵੀ ਬਿਲਕੁਲ ਫੈਟ ਫ੍ਰੀ ਹੁੰਦੀ ਹੈ।
ਅੱਛਾ, ਇਹ ਵੀ ਫਰੋਜ਼ਨ 'ਚ ਮਿਲ ਜਾਂਦੀ ਹੈ।
ਜੀ, ਇਹ ਵੀ ਫਰੋਜ਼ਨ ਚ ਮਿਲੇ, ਇਹ ਰੈਡੀ ਕਰਕੇ ਵੀ ਦਵਾਂਗੇ, ਫਰੋਜ਼ਨ ਵੀ ਇੱਦਾਂ ਵੀ ਮਿਲ ਜੂਗੀ।
ਤੇ ਸਮੋਕਡ chicken ਵੀ ਮਿਲ ਜਾਂਦਾ ਜੀ?
ਜੀ, ਸਮੋਕ chicken ਇਹੀ ਹੈ ਸਰ, ਸਮੋਕ chicken ਬ੍ਰੈਸਟ।
ਅੱਛਾ, ਇਹੀ ਹੈ ਜੀ, ਇੱਥੇ ਤਿਆਰ ਕਰਕੇ ਦੇ ਦੋਗੇ?
ਹਾਂਜੀ ਜੀ, ਬਿਲਕੁਲ, ਇੱਥੇ ਤਿਆਰ ਕਰਕੇ ਦਵਾਂਗੇ।
ਇੱਥੇ ਮੰਨ ਲਓ ਕੋਈ ਆ ਕੇ ਆਰਡਰ ਦਿੰਦਾ, ਕਿਉਂਕਿ ਪਾਰਕਿੰਗ ਦੀ ਤਾਂ ਬਹੁਤ ਬਹੁਤ ਫੈਸਿਲਿਟੀ ਹੈਗੀ ਆ, ਔਰ ਮੇਰੇ ਖਿਆਲ ਨਾਲ ਦੇ ਪਾਸੇ ਤੁਸੀਂ ਤਿਆਰ ਵੀ ਕਰ ਰਹੇ ਹੋ, ਸਿਟਿੰਗ ਵੀ ਕਰ ਰਹੇ ਹੋ, ਤੇ ਕੋਈ ਆ ਕੇ ਆਰਡਰ ਦਿੰਦਾ ਤਾਂ ਕਿੰਨੀ ਦੇਰ ਚ ਆਰਡਰ ਮਿਲ ਜਾਏਗਾ ਜੀ?
ਬਹੁਤ ਫੈਸਿਲਿਟੀ ਹੈਗੀ ਸਾਡੇ ਕੋਲ ਪਾਰਕਿੰਗ, ਔਰ ਸਿਟਿੰਗ ਵੀ ਰੱਖੀ ਹੋਈ ਹੈ। ਹਾਂਜੀ, ਬਿਲਕੁਲ ਜੀ। 4 ਤੋਂ 5 ਮਿੰਟ ਦੇ ਵਿੱਚ ਵਿੱਚ ਜ਼ਿਆਦਾ ਤੋਂ ਜ਼ਿਆਦਾ ਜੀ।
ਬਸ 4 ਤੋਂ 5 ਮਿੰਟ।
ਹਾਂ, 4 ਤੋਂ 5 ਮਿੰਟ ਦੇ ਵਿੱਚ ਵਿੱਚ ਸਾਡਾ ਆਰਡਰ ਰੈਡੀ ਹੋ ਜਾਂਦਾ ਜੀ।
ਤੇ ਹੁਣ ਜਿਹੜੇ ਘਰ ਮੂਡ ਬਣਾ ਕੇ ਬੈਠੇ ਆ, ਉਹ ਕਹਿੰਦੇ ਕਿ ਇੱਥੇ ਜਾਣ ਤੋਂ ਪਹਿਲਾਂ ਪਲੇਟਾਂ ਸਜਾ ਲਈਏ, ਕਿਉਂਕਿ 4-5 ਮਿੰਟ 'ਚ ਅਸੀਂ ਆਰਡਰ ਜਾ ਕੇ ਲੈ ਆਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਜੀ, ਬਿਲਕੁਲ। ਉਹਨਾਂ ਨੂੰ ਆਪਾਂ ਕਹਿਣਾ ਚਾਹਾਂਗੇ, ਅਗਰ ਤੁਹਾਡਾ ਨਾਂ ਲੈ ਕੇ ਆਉਂਦੇ ਆ, PB32 ਵਾਲੇ ਦਾ ਨਾਮ ਲੈ ਕੇ ਆਉਣਗੇ, ਤਾਂ ਆਪਾਂ ਉਹਨਾਂ ਨੂੰ 15%, 15% Discount ਦੇਵਾਂਗੇ ਜੀ।
ਅੱਛਾ, 15% Discount.
ਜੀ, ਬਿਲਕੁਲ ਸਰ।
ਤੇ ਹੁਣ ਆਹ ਦੇਖ ਕੇ ਜਿਹੜਾ ਮੇਰਾ ਜੀ ਕਹਿਣਾ ਤਾਂ ਕਰਨ ਲੱਗ ਪਿਆ, ਮੈਨੂੰ ਕਿੰਨੇ ਪਰਸੈਂਟ ਦਵੋਗੇ?
ਤੁਹਾਨੂੰ ਵੀ ਦੇਵਾਂਗੇ ਜੀ, ਤੁਹਾਡਾ ਜਿੰਨਾ ਵੀ Discount ਬਣਦਾ ਜੀ ਤੁਹਾਡਾ।
ਚਲੋ ਮੈਨੂੰ ਵੀ ਦੇ ਦਿਓ। ਦੇਖੋ, ਵੱਡੀ ਗੱਲ ਇਹ ਹੈ ਕਿ ਕੁਆਲਿਟੀ ਬੜੀ ਅੱਛੀ ਲੱਗ ਰਹੀ ਹੈ।
ਹਾਂਜੀ, ਬਿਲਕੁਲ ਸਰ, ਕੁਆਲਿਟੀ ਦਵਾਂ, ਬਿਲਕੁਲ ਕੁਆਲਿਟੀ ਵਧੀਆ ਜੀ। ਤੁਹਾਨੂੰ ਪਤਾ ਹੀ ਹੈ Republic of chicken ਦਾ ਨਾਮ ਕਾਫੀ ਟਾਈਮ ਤੋਂ, ਇਹ ਤੋਂ ਪਹਿਲਾਂ ਰਨਿੰਗ ਦੇ ਵਿੱਚ ਸੀਗਾ, 7-8 ਸਾਲ ਪਹਿਲਾਂ ਇੱਥੇ ਉਹ।
ਜੀ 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 ਜੀ। ਨਾਰਥ ਦਾ ਪੂਰਾ ਲੀਡਿੰਗ ਬ੍ਰਾਂਡ ਹੈ ਜੀ ਇਹ, ਮੀਟ ਬ੍ਰਾਂਡ ਆ।
ਜੀ, ਬਿਲਕੁਲ ਬਿਲਕੁਲ ਸਰ।
ਔਰ ਮੈਂ ਜਿਵੇਂ ਸਟਾਰਟਿੰਗ 'ਚ ਕਿਹਾ ਸੀ, ਇੰਟਰਨੈਸ਼ਨਲ ਸਟੈਂਡਰਡਸ ਨੂੰ ਮੈਚ ਕਰਦੇ ਆ ਜੀ ਇਹ। ਕੱਲੀ ਕੱਲੀ ਇਹਨਾਂ ਦੀ ਜਿਹੜੀ ਚੀਜ਼ ਆ ਚੈੱਕ ਹੋ ਕੇ ਇੱਥੇ ਪਹੁੰਚਦੀ ਆ, ਫਿਲਟਰ ਹੋ ਹੋ ਕੇ ਪਹੁੰਚਦੀ।
ਜੀ।
ਔਰ ਖਾਸ ਗੱਲ ਇਹ ਹੈ ਕਿ ਪੈਸੇ ਬਹੁਤੇ ਜ਼ਿਆਦਾ ਨਹੀਂ ਆ, ਬਸ ਨਾਮ ਮਾਤਰ ਜੇ ਜ਼ਿਆਦਾ ਹੋਣਗੇ, ਪਰ ਬਾਕੀਆਂ ਨਾਲੋਂ ਜੇ ਤੁਸੀਂ ਕੰਪੇਅਰ ਕਰੋ ਕੁਆਲਿਟੀ, ਤੁਸੀਂ ਸੈਟੀਸਫਾਈਡ ਹੋਵੋਗੇ, ਹਰ ਬਾਈਟ ਨਾਲ ਸੈਟੀਸਫਾਈਡ ਹੋਵੋਗੇ। ਇੱਕ ਤਾਂ ਟੇਸਟੀ ਫਲੇਵਰ ਮਿਲਣਾ, ਇੱਕ ਜੂਸੀ ਮਿਲਣਾ, ਤੇ ਉਸ ਤੋਂ ਬਾਅਦ ਤੁਸੀਂ ਉਹ ਸੈਟੀਸਫਾਈਡ ਹੋਵੋਗੇ ਕਿ ਯਾਰ ਹਾਂ, ਮੈਂ ਕੁਆਲਿਟੀ ਦਾ chicken ਖਾਧਾ। ਤੁਹਾਡੇ ਕੋਈ ਗੈਸਟ ਆਉਂਦੇ ਆ, ਤੁਸੀਂ ਉਹਨਾਂ ਨੂੰ ਵੀ ਜੇ ਅਗਰ ਪੇਸ਼ ਕਰੋਗੇ, ਆਫਰ ਕਰੋਗੇ, ਉਹ ਵੀ ਕਹਿਣਗੇ ਕਿ ਯਾਰ ਆਨੰਦ ਆ ਗਿਆ, ਦੁਕਾਨ ਦੱਸ ਕਿੱਥੋਂ ਲੈਣੇ? ਫਿਰ ਤੁਸੀਂ ਕੀ ਕਹਿਣਾ? ਦੁਕਾਨ ਨਹੀਂ, Republic Of Chicken ਦੇ Store ਤੋਂ ਲੈਂਦੇ ਆ। ਅੱਛਾ, ਜੇ ਕੋਈ ਪਾਰਟੀ ਲਈ ਆਰਡਰ ਦੇਣਾ ਚਾਹੁੰਦਾ ਸਪੈਸ਼ਲ ਤਾਂ ਆਰਡਰ ਦੇ ਸਕਦਾ?
ਬਿਲਕੁਲ ਸਰ। ਹਾਂਜੀ, ਉਹ ਵੀ ਦੇ ਦੇਵਾਂਗੇ ਆਪਾਂ। ਸਾਨੂੰ ਇੱਕ ਦਿਨ ਪਹਿਲਾਂ ਦੱਸ ਦੇਣਾ, ਫਿਰ ਸਾਡਾ ਇਸ ਦਿਨ ਨੂੰ ਪਾਰਟੀ ਹੈਗੀ ਤਾਂ ਆਪਾਂ ਅਰੇਂਜ ਕਰ ਦਿੰਦੇ, ਕੋਈ ਪ੍ਰੋਬਲਮ ਨਹੀਂ।
ਕੋਈ ਬਰਥਡੇ ਪਾਰਟੀ ਹੈ, ਕੋਈ ਹੈ ਨਾ ਮਿੰਨੀ ਪਾਰਟੀ ਕੋਈ ਕਿਸੇ ਨੇ ਰੱਖਣੀ ਹੈ, ਤਾਂ ਉਹਦੇ ਲਈ ਵੀ ਅਵੇਲੇਬਲ ਕਰਾ ਦੂੰਗਾ ਇੰਨਾ ਸਟਾਕ।
ਬਿਲਕੁਲ ਬਿਲਕੁਲ ਸਰ। ਹਾਂਜੀ। ਬਿਲਕੁਲ ਸਰ, ਅਵੇਲੇਬਲ ਹੋ ਜਾਊਗਾ ਜੀ।
ਤੇ ਉਹ ਵੀ ਕੁੱਕ ਕਰਕੇ ਦੂੰਗੇ, ਕੁੱਕ ਆਪ ਹੀ ਕਰ ਲੈਣਾ?
ਉਹ ਸਰ ਡਿਪੈਂਡ ਆ ਕਸਟਮਰ ਡਿਮਾਂਡ 'ਤੇ ਜੀ।
ਠੀਕ ਹੈ ਜੀ।
ਜੀ
ਚਲੋ ਸਰ, ਇੱਕ ਵਾਰੀ ਐਡਰੈਸ ਕਨਫਰਮ ਕਰ ਦਿਓ ਤਾਂ ਜੋ ਫਿਰ ਜਿਹੜੇ ਸਾਡੇ ਭਰਾ ਇੱਥੇ ਆ ਕੇ ਆਰਡਰ ਦੇਣਾ ਚਾਹੁੰਦੇ, ਆਰਡਰ ਦੇ ਸਕਣ।
ਸਰ, ਸਾਡਾ ਐਡਰੈਸ ਹੈਗਾ ਜੀ ਸ਼ੰਕਰ ਰਕੇਸ਼ ਮਾਰਕੀਟ, ਆਪੋਜ਼ਿਟ ਜਨਪਤ ਹੋਟਲ ਹੈ ਜੀ।
ਜੀ ਠੀਕ, ਬੱਸ ਅੱਡੇ ਦੇ ਨਾਲ ਸ਼ੰਕਰ ਰਕੇਸ਼ ਮਾਰਕੀਟ ਹੈ, ਪੁਰਾਣਾ ਸਿਨੇਮਾ ਇੱਥੇ ਹੁੰਦਾ ਸੀਗਾ।
ਮਾਰਕੀਟ।
ਮੈਂ ਤੁਹਾਨੂੰ ਪਹਿਲਾਂ ਵੀ ਬਾਹਰੋਂ ਵਿਊ ਦਿਖਾਤਾ ਸੀ ਕਿ ਪਾਰਕਿੰਗ ਦੀ ਬਹੁਤ ਸਾਰੀ ਫੈਸਿਲਿਟੀ ਹੈ। ਤੁਸੀਂ ਇੱਥੇ ਜੇਕਰ ਆਉਣਾ ਚਾਹੁੰਦੇ ਹੋ, ਇੱਥੇ ਆ ਕੇ ਆਰਡਰ ਦੇਣਾ ਚਾਹੁੰਦੇ ਤਾਂ ਤੁਸੀਂ ਆ ਸਕਦੇ ਹੋ। ਮੋਸਟ welcome. Chicken lovers ਲਈ ਵੀਡੀਓ ਬਹੁਤ ਖਾਸ ਹੈ। ਪਰ ਸਰ, ਜਿਹੜੇ ਨਹੀਂ ਆ ਸਕਦੇ, ਆਰਡਰ ਦੇਣਾ ਚਾਹੁੰਦੇ ਆ, ਡਿਲੀਵਰੀ ਕਰ ਦੋਗੇ?
ਸਰ, ਆਪਾਂ ਡਿਲੀਵਰ ਕਰਦੇ ਹਾਂ ਜੀ, ਬਿਲਕੁਲ।
ਕਿੰਨੇ ਕੋਈ ਉਹਦੇ ਐਕਸਟਰਾ ਚਾਰजेस ਤਾਂ ਨਹੀਂ ਹੈਗੇ?
Nawanshahr ਦੇ ਵਿੱਚ ਵਿੱਚ ਕਰਾਂਗੇ। ਨਹੀਂ ਨਹੀਂ ਸਰ, ਤੁਹਾਡਾ ਨਾਂ ਲੈ ਕੇ ਅਗਰ ਕੋਈ ਕਰੂਗਾ ਆਰਡਰ ਤਾਂ ਆਪਾਂ ਫ੍ਰੀ ਆਫ ਕਾਸਟ ਡਿਲੀਵਰੀ ਕਰਾਂਗੇ।
ਚਲੋ, Nawanshahr ਦੇ ਵਿੱਚ ਕੋਈ ਚਾਰजेस ਨਹੀਂ, ਪਰ ਜਿਹੜੇ ਪਿੰਡ ਵਾਲੇ ਸਾਡੇ ਭਰਾ ਆ ਉਹ ਇੱਥੇ ਆ ਜਾਣ, ਇੱਕ ਵਾਰੀ ਟੇਸਟ ਚੈੱਕ ਕਰ ਲੈਣ। ਤੁਹਾਨੂੰ ਪਤਾ ਹੀ ਹੈ ਕਿ ਲੀਡਿੰਗ ਬ੍ਰਾਂਡ ਹੈ, ਨਵੇਂ ਸ਼ਹਿਰ 'ਚ ਵੀ ਪਹਿਲਾਂ ਬਹੁਤ ਪਪੂਲਰ ਸੀ Republic Of Chicken, ਤੁਹਾਡੀ ਬਹੁਤ ਡਿਮਾਂਡ ਸੀ, ਤਾਂ ਹੁਣ ਤੁਸੀਂ ਸ਼ੰਕਰ ਰਕੇਸ਼ ਮਾਰਕੀਟ ਵਿੱਚ ਆ ਕੇ ਇੱਥੋਂ Republic Of Chicken ਤੋਂ ਆਪਣਾ ਮਨਪਸੰਦ chicken ਲਿਜਾ ਸਕਦੇ ਹੋ ਤੇ ਆਨੰਦ ਮਾਣ ਸਕਦੇ ਹੋ। ਸਰ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, thank you very much.
Thank you ਭਾਈ, thank you.
ਦੋਸਤੋ, ਮੈਂ ਸਟਾਰਟਿੰਗ 'ਚ ਹੀ ਕਿਹਾ ਸੀ ਇਹ cutest cluck of the town ਹੈ ਤੇ ਤੁਸੀਂ ਇੱਥੇ ਆ ਕੇ ਆਪਣਾ ਸਵਾਦਿਸ਼ਟ chicken ਬਾਈ ਕਰ ਸਕਦੇ ਹੋ। ਬਣੇ ਰਹਿਣਾ pb32 Nawanshahr ਸ਼ੋਰ ਵਿਦ news ਕੈਮਰਾ ਪਰਸਨ ਪੰਜਾਬ ਤੋਂ ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।